ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਇਤਿਹਾਸ ਦਾ ਚੌਥਾ ਭਾਗ। ਚਿਤਾ ਨੂੰ ਲਾਂਬੂ ਲਾਇਆ ਗਿਆ। ਇੱਕ ਨੌਜਵਾਨ ਕਿਸਾਨ ਆਗੂ ਨਵੀਂ ਤ੍ਰਿਵਾਨੀ ਦੇ ਥੜ੍ਹੇ 'ਤੇ ਖਲੋ ਗਿਆ। ਉਸ ਦੇ ਸਾਹਮਣੇ ਧੁੱਪ ਪੈਲੀ ਦੇ ਸੱਥਰਾਂ ਵਾਂਗ ਫੈਲੀ ਹੋਈ ਸੀ। ਉਸ ਨੇ ਹੱਥਾਂ ਦੇ ਇਸ਼ਾਰੇ ਨਾਲ ਲੋਕਾਂ ਨੂੰ ਆਪਣੇ ਆਲੇ-ਦੁਆਲੇ ਬਹਾ ਲਿਆ। ਇੱਕ ਪਾਸੇ ਔਰਤਾਂ ਇੱਕ ਦੂਜੀ ਨਾਲ ਗੱਲਾਂ ਕਰ ਰਹੀਆਂ ਸਨ। ਨੌਜਵਾਨ ਨੇ ਆਖਿਆ, "ਸਾਥੀਓ, ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਬਾਬਾ ਜੀ ਦੀ ਜ਼ਿੰਦਗੀ 'ਤੇ ਕੁਝ ਚਾਨਣਾ ਪਾਇਆ ਜਾਵੇ।" ਪਿੰਡ ਦੇ ਲੋਕਾਂ ਤੋਂ ਬਿਨਾਂ ਬਾਹਰਲੇ ਪਿੰਡਾਂ ਦੇ ਲੋਕ ਵੀ ਆਏ ਹੋਏ ਸਨ, ਜਿਹੜੇ ਬਾਬਾ ਜੀ ਦੀ ਜ਼ਿੰਦਗੀ ਬਾਰੇ ਨਹੀਂ ਜਾਣਦੇ ਸਨ। ਬਾਬਾ ਜੀ ਦੀ ਸਾਰੀ ਜ਼ਿੰਦਗੀ ਲੋਕ ਜੱਦੋ-ਜਹਿਦ ਵਿੱਚ ਗੁਜ਼ਰੀ ਹੈ ਅਤੇ ਸਾਡੇ ਲਈ ਉਹ ਇੱਕ ਠੋਸ ਇਤਿਹਾਸਕ ਤਜਰਬਾ ਹੈ। ਮੈਂ ਤੁਹਾਨੂੰ ਬਾਬਾ ਜੀ ਦੀ ਮੋਟੀ-ਮੋਟੀ ਜੀਵਨੀ, ਉਹਨਾਂ ਦੀ ਆਪਣੀ ਜ਼ੁਬਾਨੀ ਸੁਣਾਉਣਾ ਚਾਹੁੰਦਾ ਹਾਂ। ਸਾਰੇ ਪਾਸੇ ਚੁੱਪ ਵਰਤ ਗਈ। ਸਾਹਾਂ ਵਿੱਚ ਵਾਹਿਗੁਰੂ ਦੀ ਆਵਾਜ਼ ਘੁਲੀ ਹੋਈ ਸੀ। ਚਿਤਾ ਦੀਆਂ ਸੂਹੀਆਂ ਲਾਟਾਂ ਉੱਚੀਆਂ ਉੱਠ ਖਲੋਤੀਆਂ ਅਤੇ ਅੱਧ-ਸੜੀਆਂ ਲੱਕੜਾਂ ਵਿੱਚੋਂ ਤੜਾਕੇ ਪੈ ਰਹੇ ਸਨ। ਕੋਈ 2 ਸਾਲ ਦੀ ਗੱਲ ਹੈ ਕਿ ਮੈਂ ਤੇ ਬਾਬਾ ਜੀ ਇੱਕੋ ਪਿੰਡ ਕਿਰਪਾਲੇ ਵਾਲੇ ਨੂੰ ਮੀਟਿੰਗ 'ਤੇ ਜਾ ਰਹੇ ਸਾਂ। ਉਦੋਂ ਬਾਬਾ ਜੀ ਦੇ ਵਾਰੰਟ ਨਿਕਲ ਚੁੱਕੇ ਸਨ। ਬਾਬਾ ਜੀ ਨੂੰ ਲਿਆਉਣ ਦੀ ਡਿਊਟੀ ਮੇਰੇ ਜ਼ੁੰਮੇ ਸੀ। ਇਹ ਇੱਕ ਚਾਨਣੀ ਰਾਤ ਦਾ 3 ਮੀਲ ਦਾ ਰੇਤਲਾ ਪੱਥ ਸੀ। ਰੁੱਤ ਵੀ ਸ਼ੁਰੂ ਚੇਤ ਦੀ ਸੀ। ਮੇਰੇ ਦਿਲ 'ਤੇ ਬਾਬਾ ਜੀ ਦੀ ਕੁਰਬਾਨੀ ਦਾ ਬੜਾ ਅਸਰ ਸੀ ਤੇ ਉਹਨਾਂ ਦੀ ਜ਼ਿੰਦਗੀ ਵਿੱਚੋਂ ਕੁਝ ਸਿੱਖਣਾ ਚਾਹੁੰਦਾ ਸੀ। ਮੈਂ ਬਾਬਾ ਜੀ ਦੀ ਆਪ-ਬੀਤੀ ਸੁਣਨ ਲਈ ਪਿੰਡੋਂ ਬਾਹਰ ਨਿਕਲਦਿਆਂ ਹੀ ਸਵਾਲ ਕਰ ਦਿੱਤਾ, "ਬਾਬਾ ਜੀ, ਹਰ ਘਟਨਾ ਦਾ ਖਾਸ ਕਾਰਨ ਹੁੰਦਾ ਹੈ। ਤੁਸੀਂ ਦੱਸੋ, ਤੁਹਾਡੀ ਅਨਪੜ੍ਹ ਜ਼ਿੰਦਗੀ ਨੇ ਸਿਆਸੀ ਮੋੜਾ ਕਿਵੇਂ ਖਾਧਾ? ਮੈਂ ਕੁਝ ਸਿੱਖਣਾ ਚਾਹੁੰਦਾ ਹਾਂ, ਨਾਲੇ ਆਪਣੀ ਵਾਟ ਮੁੱਕ ਜਾਵੇਗੀ।" ਬਾਬਾ ਜੀ ਹੱਸ ਪਏ ਤੇ ਮੇਰੇ ਸਵਾਲ 'ਤੇ ਪ੍ਰਸੰਨ ਵੀ ਹੋਏ। ਉਹਨਾਂ ਪਹਿਲੂ ਟਾਲਣ ਦਾ ਯਤਨ ਕੀਤਾ। ਮੈਂ ਵੀ ਅੜੀ ਫੜੀ ਰੱਖੀ। ਅਖੀਰ ਬਾਬਾ ਜੀ ਦੱਸਣ ਲਈ ਮਜਬੂਰ ਹੋ ਗਏ। "ਅੱਛਾ ਬਾਈ," ਉਹਨਾਂ ਲੰਬੀ ਅਤੇ ਧੌਲੀ ਦਾੜ੍ਹੀ ਖੁਰਕਦਿਆਂ ਆਖਣਾ ਸ਼ੁਰੂ ਕੀਤਾ, "ਅਸਲ ਵਿੱਚ ਮੇਰੀ ਉਮਰ ਐਨੀ ਨਹੀਂ ਜਿੰਨੀ ਤੈਨੂੰ ਦਿਸਦੀ ਹੈ। ਮੇਰੀ ਮਾਂ ਛੋਟੇ ਹੁੰਦੇ ਨੂੰ ਦੱਸਦੀ ਹੁੰਦੀ ਸੀ ਕਿ ਮੇਰਾ ਉਸ ਸਾਲ ਦਾ ਜਨਮ ਹੈ ਜਿਸ ਸਾਲ ਮਲਕਾ ਵਿਕਟੋਰੀਆ ਮਰੀ ਸੀ। ਅੰਗਰੇਜ਼ ਦੀ ਜੇਲ੍ਹ ਨੇ ਚਿੱਟਿਆਂ ਕਰਕੇ ਬਾਬਾ ਬਣਾ ਦਿੱਤਾ। ਮੈਂ ਆਮ ਮੁੰਡਿਆਂ ਨਾਲੋਂ ਛੇਤੀ ਜਵਾਨੀ ਚੜ੍ਹ ਗਿਆ ਸੀ। ਉਸ ਦੀ ਖਾਸ ਵਜ੍ਹਾ ਸੀ ਸਾਡੇ ਪਿੰਡ ਦੇ ਸਰਦਾਰਾਂ ਨਾਲ ਸਿਰ ਲੱਥ ਦੁਸ਼ਮਣੀ। ਸਾਡੇ ਖਾਨਦਾਨ ਵਿੱਚ ਹਰੇਕ ਮੁੰਡੇ ਨੂੰ ਬੜਾ ਸਾਂਭਿਆ ਜਾਂਦਾ, ਕਿਤੇ ਸਰੀਰ ਦੀ ਕਮਜ਼ੋਰੀ ਖੁਣੋਂ ਬੰਦਾ ਨਾ ਮਾਰਿਆ ਜਾਵੇ। ਜਾਇਦਾਦ ਮੇਰੇ ਬਾਬੇ ਕੋਲ ਬਹੁਤ ਸੀ, ਜਿਹੜੀ ਮੁਕੱਦਮੇਬਾਜ਼ੀ ਵਿੱਚ ਬਰੂਦ ਵਾਂਗ ਉੱਡ ਰਹੀ ਸੀ। ਮੈਂ ਤੈਨੂੰ ਖੁੱਲ੍ਹ ਕੇ ਸਾਰੀ ਗੱਲ ਸੁਣਾਉਂਦਾ ਹਾਂ।
ਹਾਂ, ਠੀਕ, ਬਾਬਾ ਜੀ। ਮੈਂ ਹੋਰ ਦਿਲਚਸਪੀ ਨਾਲ ਹੁੰਗਾਰਾ ਭਰਿਆ। ਮੇਰੇ ਪਿਤਾ ਹੋਰੀਂ ਚਾਰ ਭਰਾ ਸਨ। ਸਾਰੇ ਹੀ ਸਾਨ੍ਹਾਂ ਵਰਗੇ ਨਰੋਏ। ਜਿੱਧਰ ਦੀ ਵੀ ਲੰਘਦੇ, ਲੋਕੀਂ ਰਾਹ ਛੱਡ ਕੇ ਕੰਧੀਂ ਲੱਗ ਜਾਂਦੇ। ਅਖੇ, ਅੱਗੇ ਸਰੀਕਾ ਵੀ ਕਹਿੰਦਿਆਂ ਕਹਾਉਂਦਿਆਂ ਸਰਦਾਰਾਂ ਨਾਲ। ਉਹ ਦੁਸ਼ਮਣ ਤਾਂ ਮਿੱਟੀ ਦਾ ਮਾਣ ਨਹੀਂ ਹੁੰਦਾ। ਸਾਡੀ ਦੁਸ਼ਮਣੀ ਤਾਂ ਮੁੱਢ ਸਰਦਾਰਾਂ ਦੀ ਘੋੜੀ ਸੀ, ਜਿਹੜੀ ਜੱਟਾਂ ਦੇ ਨਿਸਰੇ ਖੇਤਾਂ ਵਿੱਚ ਵੀ ਖੁੱਲ੍ਹੀ ਚਰਦੀ ਰਹਿੰਦੀ। ਮੇਰੇ ਦਾਦੇ ਨੇ ਇੱਕ ਦਿਨ ਸਰਦਾਰ ਨੂੰ ਆਖਿਆ, "ਘੋੜੀ ਸਰਦਾਰ ਜੀ ਤੁਹਾਡੀ ਬਹੁਤ ਉਜਾੜਾ ਕਰਦੀ ਐ, ਨਾਲੇ ਪੈਲੀ ਸਿੱਟੇ ਕੱਢਦੀ ਐ। ਹੁਣ ਜ਼ਰੂਰ ਖੁੱਲ੍ਹੀ ਨਾ ਛੱਡਿਆ ਕਰੋ।" ਸਰਦਾਰ ਨੇ ਇਸ ਉਲਾਂਭੇ ਨੂੰ ਆਪਣੇ ਰੋਹਬ ਦਾ ਨਿਰਾਦਰ ਸਮਝਿਆ। "ਤੂੰ ਕੌਣ ਐਂ ਓਏ ਚੌਰਿਆ ਆਖਣ ਵਾਲਾ? ਘੋੜੀ ਇਸੇ ਤਰ੍ਹਾਂ ਖੁੱਲ੍ਹੀ ਫਿਰੇਗੀ।" ਸਰਦਾਰ ਦੀ ਧੌਣ ਸਾਨ੍ਹੇ ਵਾਂਗ ਆਕੜੀ ਹੋਈ ਸੀ। ਮੇਰੇ ਦਾਦੇ ਨੂੰ ਬੜਾ ਗੁੱਸਾ ਆਇਆ। ਉਹ ਡੰਡਿਆਂ ਵਰਗੇ ਚਹੁੰ ਪੁੱਤਰਾਂ ਦੇ ਹੁੰਦਿਆਂ ਕਿਵੇਂ ਬੇਇੱਜ਼ਤੀ ਕਰਵਾ ਲੈਂਦਾ। ਦਾਦਾ ਵੱਟ ਖਾ ਕੇ ਮੁੜ ਆਇਆ। ਉਸ ਮੇਰੇ ਤਾਏ ਅਤੇ ਇੱਕ ਚਾਚੇ ਨੂੰ ਨਾਲ ਲੈ ਕੇ ਬਾਹਰੋਂ ਘੋੜੀ ਨੜ ਲਈ। ਸਰਦਾਰ ਦਾ ਸੀਰੀ ਛੁਡਾਉਣ ਆਇਆ। ਚਾਚੇ ਨੇ ਉਸ ਦੇ ਦੋ ਧੌਲਾਂ ਧਰ ਦਿੱਤੀਆਂ। ਘੋੜੀ ਦਾ ਮੂੰਹ ਬੰਨ੍ਹ ਦਿੱਤਾ। ਪੱਠੇ ਪਾਣੀ ਤਾਂ ਉਸ ਨੂੰ ਕਿਸ ਡਾਹੁਣੇ ਸੀ। ਸਰਦਾਰ ਨੂੰ ਵੀ ਖ਼ਬਰ ਹੋ ਗਈ। ਡਾਢਿਆਂ ਘੋੜੀ ਨੂੰ ਹੱਥ ਪਾ ਲਿਆ। ਸਰਦਾਰ ਨੇ ਮੂੰਹ ਮੱਥੇ ਲੱਗਦੇ ਬੰਦਿਆਂ ਨੂੰ ਚਤੁਰਾਈ ਨਾਲ ਘੱਲਿਆ। ਮੇਰੇ ਦਾਦੇ ਉਸ ਨੂੰ ਆਖਿਆ, "ਸਰਦਾਰ ਆਪੇ ਆ ਕੇ ਲੈ ਜਾਵੇ।" ਸਰਦਾਰ ਨਾ ਆਖਿਆ। ਘੋੜੀ 3 ਦਿਨ ਸਾਡੇ ਘਰ ਬੰਨ੍ਹੀ ਰਹੀ। ਸਰਦਾਰ ਦਾ ਥਾਣੇਦਾਰ ਬੜਾ ਯਾਰ ਸੀ। ਉਸ ਪਿੰਡ ਆ ਕੇ ਪੈ ਕੇ ਘੋੜੀ ਮੁੜਵਾ ਦਿੱਤੀ, ਨਾਲੇ ਰਾਜ਼ੀਨਾਮਾ ਕਰਵਾ ਦਿੱਤਾ। ਘੋੜੀ ਫੜੀ ਜਾਣ ਨਾਲ ਸਰਦਾਰ ਨੇ ਸਮਝਿਆ, ਇਲਾਕੇ ਵਿੱਚ ਨੱਕ ਵੱਢਿਆ ਗਿਆ। ਕਿੱਥੇ ਕੋਈ ਪਰਛਾਵਾਂ ਨਹੀਂ ਉਲੰਘਦਾ ਸੀ। ਉਸ ਰਾਜ਼ੀਨਾਮੇ ਨੂੰ ਭੁੱਲਦਿਆਂ ਥਾਣੇਦਾਰ ਦੀ ਰਾਏ ਨਾਲ ਮੇਰੇ ਚਾਚੇ ਨੂੰ ਚੋਰੀ ਦੇ ਕੇਸ ਵਿੱਚ ਫੜਾ ਦਿੱਤਾ। ਰੁਪਈਏ ਸਾਡੇ ਬੜੇ ਲੱਗੇ, ਪਰ ਅਸਾਂ ਚਾਚੇ ਨੂੰ ਜੇਲ੍ਹ ਹੋਣੋਂ ਬਚਾ ਲਿਆ। ਚਾਚੇ ਦੇ ਛੁੱਟਣ ਤੋਂ 2 ਦਿਨ ਪਿੱਛੋਂ ਹੀ ਸਰਦਾਰ ਦਾ ਲੌਂਡਾ ਡੋਰੀਆ ਬਣਾ ਦਿੱਤਾ। 15 ਦਿਨ ਹਸਪਤਾਲ ਬਿਲਕਦਾ ਰਿਹਾ। ਚਾਚੇ ਤੇ ਤਾਏ ਉੱਤੇ 26 'ਚ ਫੌਜਦਾਰੀ ਦਾ ਮੁਕੱਦਮਾ ਚੱਲ ਪਿਆ। ਸਰਦਾਰ ਨੇ ਹਸਪਤਾਲ ਦੇ ਦਿਨਾਂ 'ਚ ਮੇਰੇ ਦਾਦੇ ਦਾ ਕਤਲ ਕਰਵਾ ਦਿੱਤਾ। ਉਸ ਦਾ ਖ਼ਿਆਲ ਸੀ, ਇੱਕ ਤਾਂ ਚਾਚੇ ਦੇ ਮੁਕੱਦਮੇ ਦੀ ਪੈਰਵੀ ਦਾ ਰੇੜਕਾ ਮੁੱਕ ਜਾਵੇਗਾ, ਦੂਜਾ ਹਸਪਤਾਲ ਵਿੱਚ ਦਾਖ਼ਲ ਹੋਣ ਕਰਕੇ ਉਸ ਨੂੰ ਕਤਲ ਦੀ ਜ਼ਮੀਨੀ ਰਿਪੋਰਟ ਵਿੱਚ ਨਹੀਂ ਲਿਖਵਾਉਣਗੇ।
ਜੇਕਰ ਲਿਖਵਾਉਣ ਦੀ ਗਲਤੀ ਕੀਤੀ, ਕਤਲ ਦੇ ਮੁਕੱਦਮੇ ਦਾ ਭੱਠਾ ਬਹਿ ਜਾਵੇਗਾ। ਦਾਦੇ ਦਾ ਕਤਲ ਥਾਣੇਦਾਰ ਦੇ ਸਲਾਹ-ਮਸ਼ਵਰੇ ਨਾਲ ਹੋਇਆ ਸੀ। ਗੱਲ ਕੀ, ਮੇਰੇ ਦਾਦੇ ਦੇ ਕਾਤਲ ਬਰੀ ਹੋ ਗਏ ਅਤੇ ਚਾਚਾ ਤੇ ਤਾਇਆ ਨੇ 6 ਮਹੀਨੇ ਦੀ ਸਜ਼ਾ ਖਾ ਗਏ। ਫਿਰ ਬਦਲਾ ਲੈਣ ਦੀ ਸਾਡੀ ਵਾਰੀ ਸੀ। ਇਹਨਾਂ ਦਿਨਾਂ ਵਿੱਚ ਸਰਦਾਰ ਦਾ ਯਾਰ ਥਾਣੇਦਾਰ ਬਦਲ ਗਿਆ ਤੇ ਮੇਰੇ ਬਾਪੂ ਹੋਰਾਂ ਸਰਦਾਰ ਡੁੱਕ ਦਿੱਤਾ। ਫਿਰ ਮੇਰਾ ਤਾਇਆ, ਸਰਦਾਰ ਦਾ ਭਾਈ, ਮੇਰਾ ਚਾਚਾ ਤੇ ਸਰਦਾਰ ਦਾ ਵੱਡਾ ਲੜਕਾ ਵਾਰੀ-ਵਾਰੀ ਕਤਲ ਹੁੰਦੇ ਗਏ। ਇਸ ਤਰ੍ਹਾਂ ਦੋ ਖਾਨਦਾਨਾਂ ਦੇ ਬੰਦਿਆਂ ਅਤੇ ਧਨ ਵੱਲੋਂ ਕੁਝ ਵਰ੍ਹਿਆਂ ਵਿੱਚ ਹੀ ਸੱਤਿਆਨਾਸ ਪੁੱਟਿਆ ਗਿਆ। ਸਭ ਤੋਂ ਅਖੀਰ ਮੇਰੇ ਬਾਪ ਦਾ ਕਤਲ ਹੋਇਆ। ਉਦੋਂ ਮੇਰੀ ਉਮਰ 17 ਵਰ੍ਹਿਆਂ ਦੀ ਸੀ। ਉਸ ਸਾਲ ਹੀ ਮੇਰਾ ਵਿਆਹ ਹੋਇਆ ਸੀ। ਦੁਸ਼ਮਣੀ ਪ੍ਰਗਟਾਉਣ ਲਈ ਮੈਂ ਤੇ ਮੇਰਾ ਇੱਕ ਚਾਚਾ ਹੀ ਸਿਰ ਕੱਢ ਰਹਿ ਗਏ। ਮੇਰੀ ਘਰਵਾਲੀ ਨੇ ਮੈਨੂੰ ਸਮਝਾਉਣ ਦਾ ਬੜਾ ਯਤਨ ਕੀਤਾ, ਪਰ ਮੂੰਹ ਜ਼ੋਰ ਜਵਾਨੀ ਤੇ ਬਾਪ ਦੇ ਸੱਜਰੇ ਖੂਨ ਅੱਗੇ ਜ਼ਨਾਨੀ ਦੀ ਮੱਤ ਕੀ ਅਹਿਮੀਅਤ ਰੱਖਦੀ ਸੀ। ਬਾਪ ਦੇ ਕਤਲ ਨੇ ਮੈਨੂੰ ਬੇਹੱਦ ਉਦਾਸ ਕਰ ਦਿੱਤਾ। ਓਨਾ ਹੀ ਅੰਦਰ ਜੋਸ਼ ਅਤੇ ਗੁੱਸਾ ਰਿੱਝ ਰਿਹਾ ਸੀ। ਮੇਰੀਆਂ ਅੱਖਾਂ ਵਿੱਚ ਲਹੂ ਉਤਰ ਆਇਆ ਅਤੇ ਇੱਕ ਤੜਕੇ ਮੈਂ ਗੜਾਸਾ ਫੜ ਕੇ ਸਰਦਾਰ ਦੇ ਛੋਟੇ ਮੁੰਡੇ ਨੂੰ ਪੈ ਗਿਆ, ਜਿਹੜਾ ਉਮਰ ਵਿੱਚ ਮੇਰੇ ਨਾਲੋਂ ਦੂਣਾ ਸੀ। ਮਾਰਦਿਆਂ ਕੁਦਰਤੀ ਗੜਾਸਾ ਪੁੱਠਾ ਹੋ ਗਿਆ, ਪਰ ਉਹ ਬੁਰੀ ਤਰ੍ਹਾਂ ਵੱਢਿਆ ਗਿਆ। ਮੁਕੱਦਮਾ ਚੱਲਿਆ, ਮੈਨੂੰ 3 ਸਾਲ ਦੀ ਸਜ਼ਾ ਹੋ ਗਈ। 17 ਸਾਲ ਦੀ ਉਮਰ ਵਿੱਚ ਹੀ ਮੈਨੂੰ ਹੱਡ ਭਰੇ ਹੋਣ ਕਰਕੇ ਬਾਲਗ ਹੀ ਸਮਝਿਆ ਗਿਆ ਅਤੇ ਸਾਵੇ ਬੰਦੇ ਜਿੰਨੀ ਹੀ ਕਣਕ ਪੀਹਣ ਨੂੰ ਦਿੱਤੀ ਜਾਂਦੀ। ਪਟਿਆਲੇ ਦੀ ਜੇਲ੍ਹ ਵਿੱਚ ਮੈਂ ਪਹਿਲੀ ਵਾਰ ਆਪਣੇ ਵਿੱਚ ਨਵੀਆਂ ਤਬਦੀਲੀਆਂ ਅਨੁਭਵ ਕੀਤੀਆਂ। 12 ਤੇ 15 ਵਰ੍ਹਿਆਂ ਦੀਆਂ ਲੰਬੀਆਂ ਕੈਦਾਂ 'ਚ ਸੋਨੇ ਵਿੰਨ੍ਹੀਆਂ ਜਵਾਨੀਆਂ ਨੂੰ ਤਾਂਬਾ ਬਣਦਿਆਂ ਤੱਕਿਆ। ਬਿਨਾਂ ਆਦਰਸ਼ ਦੇ ਫਾਂਸੀ ਚੜ੍ਹਦੀਆਂ ਰੂਹਾਂ ਨੂੰ ਵੀ ਨੇੜੇ ਹੋ ਕੇ ਵੇਖਿਆ। ਜੇਲ੍ਹ ਵਿੱਚ ਇੱਕ ਵਾਰ ਆਦਮੀ ਨਿਰਦਈ ਅਤੇ ਹੁਸ਼ਿਆਰਾ ਵੀ ਹੋ ਜਾਂਦਾ ਹੈ। ਬਾਬਾ ਦਮ ਲੈਣ ਲਈ ਰੁਕ ਗਿਆ। ਬਾਬਾ ਜੀ, ਇਹ ਮਾਰ-ਖੁਰੀ ਦੁਸ਼ਮਣੀ ਅੱਜ ਵੀ ਪਿੰਡਾਂ 'ਚ ਨਹੀਂ ਨਿਕਲਦੀ। ਗਰੀਬ ਲੋਕ ਇਸ ਤੋਂ ਬੜੇ ਤੰਗ ਹੁੰਦੇ ਐ। ਤੁਸੀਂ ਇਸ ਦਾ ਕੀ ਇਲਾਜ ਦੱਸਦੇ ਹੋ? ਮੈਂ ਇੱਕ ਜ਼ਰੂਰੀ ਸਵਾਲ ਕਰ ਦਿੱਤਾ। ਲੋਕਾਂ, ਖਾਸ ਕਰਕੇ ਟੁੱਟ ਰਹੇ ਲੋਕਾਂ ਦੀਆਂ ਆਪਸੀ ਲੜਾਈਆਂ ਅਸਲ ਵਿੱਚ ਇਨਕਲਾਬ ਦੀ ਸਮੁੱਚੀ ਤਾਕਤ ਨੂੰ ਨਸ਼ਟ ਕਰ ਰਹੀਆਂ ਹਨ। ਲੋਕਾਂ ਨੂੰ ਭੈੜੀਆਂ ਆਰਥਿਕਤਾ ਦੇ ਕਾਰਨਾਂ ਦਾ ਅਹਿਸਾਸ ਕਰਵਾਉਣਾ ਚਾਹੀਦਾ ਹੈ। ਇੱਕ ਭੈੜੇ ਨਿਜ਼ਾਮ ਵਿੱਚ ਭੁੱਖ, ਗਰੀਬੀ, ਕਲੇਸ਼, ਚੋਰੀਆਂ, ਬਦਮਾਸ਼ੀਆਂ, ਡਾਕੇ ਤੇ ਕਤਲ ਆਦਿ ਭੈੜੀਆਂ ਵਾਰਦਾਤਾਂ ਹੁੰਦੀਆਂ ਹੀ ਰਹਿੰਦੀਆਂ ਹਨ। ਚੰਗੀ ਆਰਥਿਕ ਹਾਲਤ ਵਿੱਚ ਵਿਹਲ ਕੱਢ ਕੇ ਇੱਕ ਕਾਮਾ ਸਚਿਆਰਾ ਇਨਸਾਨ ਬਣਨ ਦਾ ਵੀ ਯਤਨ ਕਰਦਾ ਹੈ। ਬਿਲਕੁਲ ਠੀਕ। ਮੈਂ ਲੜੀ ਜੋੜਨ ਲਈ ਹੁੰਗਾਰਾ ਭਰਿਆ। ਬਾਬੇ ਨੇ ਆਪ-ਬੀਤੀ ਅੱਗੇ ਤੋਰੀ। 3 ਸਾਲ ਦੀ ਕੈਦ ਕੱਟ ਕੇ ਜਦ ਮੈਂ ਪਿੰਡ ਆਇਆ, ਤਦ ਮੈਂ ਦੇਖਿਆ ਮੇਰਾ ਚਾਚਾ ਕਬੀਲਦਾਰੀ ਦੇ ਭਾਰ ਹੇਠ ਦੱਬ ਕੇ ਸ਼ਰੀਕੇ ਵੱਲੋਂ ਕਾਫ਼ੀ ਖੱਟਾ ਪੈ ਚੁੱਕਿਆ ਸੀ।
ਮੈਨੂੰ ਵੀ ਜਾਪਦਾ ਸੀ ਜਿਵੇਂ ਮੈਂ ਅੱਜ ਹਾਂ ਜਾਂ ਭਲਕ, ਕਿਉਂਕਿ ਮੇਰੀ ਜਵਾਨੀ ਤੇ ਅਣਖ ਹੀ ਦੁਸ਼ਮਣ ਦੀਆਂ ਅੱਖਾਂ ਵਿੱਚ ਸੇਲੇ ਚੋਭ ਰਹੀਆਂ ਸਨ। ਮੈਂ ਵੀ ਸੋਚਿਆ, ਹੁਣ ਗੜਾਸੇ ਨਾਲ ਬਚਾਅ ਨਹੀਂ ਹੋਣਾ, ਡੱਬ 'ਚ ਹਥਿਆਰ ਪਿਸਤੌਲ ਲੈਣਾ ਚਾਹੀਦਾ। ਮੈਂ ਪਿਸਤੌਲ ਖਰੀਦਣ ਦੀ ਮਾਂ ਨਾਲ ਸਲਾਹ ਕੀਤੀ। ਉਸ ਅੱਗੋਂ ਹੋਰ ਹੀ ਸੁਣਾਇਆ। "ਬੱਸ ਬੀਬਾ, ਹੁਣ ਨਹੀਂ ਸਾਨੂੰ ਸ਼ਰੀਕਾ ਪੁੱਗਦਾ। ਲੈ ਦੇ ਕੇ ਤੂੰ ਹੀ ਤਾਂ ਨੂੰਹ ਸੱਸ ਕੋਲ ਰਹਿ ਗਿਆ ਏਂ। ਤਾਂ ਤੂੰ ਕਿਤੇ ਬਾਹਰ ਚਲਿਆ ਜਾ ਤਾਂ ਅਸੀਂ ਆਪੇ ਔਖੇ ਸੁਖਾਲੇ ਦਿਹਾੜੇ ਕੱਢ ਲਵਾਂਗਾ।" ਮੈਂ ਮਾਂ ਦੇ ਮੂੰਹੋਂ ਇਹ ਨਸੀਹਤ ਸੁਣ ਕੇ ਬੜਾ ਹੈਰਾਨ ਹੋਇਆ। ਅੱਗੇ ਉਹ ਹਰ ਸਕੀਮ ਨਾਲ ਹੁੰਦੀ ਸੀ। ਮੈਂ ਬਹੁਤ ਉਦਾਸ ਤੇ ਮਾਯੂਸ ਹੋ ਗਿਆ। ਕੰਧਾਂ ਕੌਲੇ ਵੜ-ਵੜ ਖਾਂਦੇ, ਕਦੇ ਕਿਤੇ ਵੱਡੀ ਰੂਹ ਨਾ ਲੱਗਦੀ। ਮੇਰੇ ਕੋਲ ਇੱਕ ਤਰ੍ਹਾਂ ਰੋਟੀ ਖਾਣੀ ਵੀ ਛੁੱਟ ਹੋ ਗਈ। ਮੌਤ ਦਾ ਡਰ ਹਮੇਸ਼ਾ ਹਿੱਕ 'ਤੇ ਚੜ੍ਹਿਆ ਰਹਿੰਦਾ। ਨਾਲ ਮਰਨ ਵਾਲੇ ਯਾਰ ਬੇਲੀ ਵੀ ਕੰਨੀਂ ਕਤਰਾ ਗਏ। ਬੰਦਿਆਂ ਦੀ ਘਾਟ ਤੇ ਰੁਪਈਏ ਪੈਸੇ ਵੱਲੋਂ ਘਰ ਅਸਲੋਂ ਕੁਲੰਜਿਆ ਗਿਆ। ਹੱਲਾਸ਼ੇਰੀ ਤਾਂ ਕਿਤੇ ਮੈਨੂੰ ਕੋਈ ਹੌਸਲਾ ਦੇਣ ਵਾਲਾ ਵੀ ਨਹੀਂ ਰਿਹਾ ਸੀ। ਇੱਕ ਰਾਤ ਮੇਰੀ ਘਰਵਾਲੀ ਨੇ ਡਰਦਿਆਂ-ਡਰਦਿਆਂ ਕਿਹਾ, "ਇਸ ਤਰ੍ਹਾਂ ਦਿਹਾੜੇ ਕਿੰਨਾ ਕੁ ਚਿਰ ਲੰਘਣਗੇ? ਤੁਸੀਂ ਕੁਝ ਤਾਂ ਸੋਚੋ। ਮਰਨਾ ਤਾਂ ਹੈ ਈ, ਪਰ ਮੈਂ ਇੱਕ ਦੋ ਦੋਹਾਂ ਨੂੰ ਰੰਡੀਆਂ ਕਰੀ ਖੜ੍ਹਾ ਆਂ। ਹੈਂ ਹੈਂ ਲੋਹੜਾ, ਮਾਂ ਤੁਹਾਡੀਆਂ ਕਿੰਨੀਆਂ ਮਿੰਨਤਾਂ ਕਰਦੀ ਏ। ਉਸ ਦਾ ਤੁਹਾਡੇ ਬਿਨਾਂ ਸੰਸਾਰ ਵਿੱਚ ਕੌਣ ਆ, ਨਾਲੇ ਮੇਰਾ। ਹਾੜੇ ਰੱਬ ਦੇ ਵਾਸਤੇ ਸਾਡੀ ਮੰਨ ਲੈ, ਤੂੰ ਜਿਉਂਦਾ ਰਹਿ, ਭਾਵੇਂ ਸਾਡੀਆਂ ਅੱਖਾਂ ਤੋਂ ਦੂਰ ਹੀ ਰਹੋ।" ਉਸ ਦਾ ਆਪਾ ਕੰਬੀ ਜਾ ਰਿਹਾ ਸੀ ਤੇ ਉਹ ਇੱਕ ਤਰਲੇ ਵਿੱਚ ਖ਼ਤਮ ਹੁੰਦੀ ਜਾ ਰਹੀ ਸੀ। "ਸ਼ਰੀਕ ਕੀ ਆਖਣਗੇ, ਡਰਦਾ ਪਿੰਡ ਛੱਡ ਗਿਆ ਉਹ। ਉਹ ਜਣੇ ਕਹਿ ਲੈਣ ਦੇ। ਅਸੀਂ ਸ਼ਰੀਕਾਂ ਦੀ ਜ਼ਬਾਨ ਨਹੀਂ ਫੜ ਲੈਣੀ। ਉਹਨਾਂ ਦਾ ਕੀ ਜਾਂਦਾ ਏ ਗੱਲਾਂ ਬਣਾਉਂਦਿਆਂ ਦਾ। ਸੁਹਾਗ ਭਾਗ ਤਾਂ ਸਾਡੀ ਲੁੱਟੀ ਦਾ ਈ ਏ।" ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਘਰਾਲਾਂ ਵਹਿ ਰਹੀਆਂ ਸਨ ਤੇ ਉਸ ਮੂੰਹ ਦੂਜੇ ਪਾਸੇ ਕਰਕੇ ਨੱਕ ਸੁਣਕ ਦਿੱਤਾ। ਇਹ ਕਿਵੇਂ ਹੋ ਸਕਦਾ ਹੈ, ਮੈਂ ਬੁਜ਼ਦਿਲਾਂ ਵਾਂਗ ਪਿੰਡੋਂ ਨਿਕਲ ਜਾਵਾਂ? ਮੈਨੂੰ ਬਾਪੂ ਤੇ ਦਾਦਾ ਬੜੀ ਸ਼ਾਬਾਸ਼ੀ ਦੇਣਗੇ। ਮੇਰੇ ਅੰਦਰਲੇ ਕਾਂਬੇ ਨੂੰ ਬਾਹਰਲੀ ਰੂਹ ਤੇ ਜੋਸ਼ ਘੁੱਟ ਲੈਣਾ ਚਾਹੁੰਦੇ ਸਨ। "ਜੇ ਤੂੰ ਕੋਈ ਕਾਰਾ ਕਰਨੋਂ ਨਹੀਂ ਟਲਦਾ, ਪਹਿਲੋਂ ਸਾਨੂੰ ਮੁਕਾ ਦੇ, ਸਾਡੀ ਨਾ ਰਤ ਸੁਕਾ ਹੌਂਕਿਆਂ 'ਚ।" ਉਸ ਨੇੜੇ ਹੁੰਦਿਆਂ ਮੇਰਾ ਹੱਥ ਫੜ ਲਿਆ। ਮੈਂ ਉਸ ਦੇ ਗੁੱਸੇ ਵਿੱਚ ਚਪੇੜ ਧਰ ਦਿੱਤੀ। ਉਸ ਵਾਸਤੇ 'ਚ ਬੁਸਕਦਿਆਂ ਮੇਰੇ ਦੋਵੇਂ ਹੱਥ ਫੜ ਲਏ ਤੇ ਫਿਰ ਘੁੱਟ ਲਏ। ਰੋਹ, ਜੋਸ਼ ਅਤੇ ਗੁੱਸਾ ਅੰਦਰਲੇ ਕਾਂਬੇ ਅੱਗੇ ਪਾਣੀ ਦੇ ਲੂਣ ਵਾਂਗ ਖੁਰ ਗਏ। ਮੈਂ ਪਲ-ਪਲ ਦਬਕਦਾ ਗਿਆ, ਪਿੰਗਰਦਾ ਗਿਆ। ਉਸ ਮੇਰੇ ਹੱਥਾਂ ਨੂੰ ਕਾਤਲ ਹੋਣੋਂ ਬਚਾ ਲਿਆ। ਉਹ ਸਾਰੀ ਰਾਤ ਹੁਬਕੀ-ਹੁਬਕੀ ਰੋਂਦੀ ਰਹੀ। ਰੱਬ ਤੋਂ ਵੀ ਨੇੜੇ ਮੇਰਾ ਪਹਿਲਾ ਤੇ ਸੱਚਾ ਹਮਦਰਦ ਮੇਰੀ ਘਰਵਾਲੀ ਸੀ। ਮੈਨੂੰ ਪਿੱਛੋਂ ਪਤਾ ਲੱਗਾ, ਮੇਰੀ ਮਾਂ ਦੇ ਖ਼ਿਆਲ ਪਲਟ ਦੇਣ ਵਾਲੀ ਵਿਸ਼ਨੋ ਹੀ ਉਸ ਸਪੀਚ ਅੱਗੇ ਆਈ ਸੀ।
ਕਿ ਲੋਕਾਂ 'ਚ ਇੱਕ ਨਾਅਰਾ ਗੂੰਜਿਆ, "ਮਾਤਾ ਬਿਸ਼ਨੋ ਜ਼ਿੰਦਾਬਾਦ।" ਬਾਬਾ ਜੀ ਨੇ ਦੱਸਿਆ। ਕਿਸਾਨ ਆਗੂ ਨੇ ਫਿਰ ਬੋਲਣਾ ਸ਼ੁਰੂ ਕੀਤਾ, "ਮਾਂ ਦੀਆਂ ਮਿੰਨਤਾਂ ਤੇ ਘਰਵਾਲੀ ਦੇ ਤਰਲਿਆਂ ਨੇ ਮੈਨੂੰ ਮੇਰੇ ਮਾਰੂ ਇਰਾਦਿਆਂ ਤੋਂ ਰੋਕ ਲਿਆ। ਮੈਂ ਸੋਚਿਆ, ਮੇਰੀ ਮੌਤ ਪਿੱਛੋਂ ਦੋਵਾਂ ਮਜ਼ਲੂਮ ਔਰਤਾਂ ਦਾ ਕੀ ਬਣੇਗਾ? ਆਪਣੇ ਅਨੁਭਵ ਵਿੱਚ ਉਹਨਾਂ ਦੀ ਸ਼ਰੀਕੇ ਕਬੀਲੇ ਵਿੱਚ ਹੋਣ ਵਾਲੀ ਦੁਰਦਸ਼ਾ ਤੱਕ ਕੇ ਮੇਰੇ ਇਰਾਦੇ ਰੇਤੇ ਦੀ ਪੰਡ ਵਾਂਗ ਢਿੱਲੇ ਪੈ ਗਏ। ਮੇਰੇ ਲਈ ਆਪਣੇ ਨਾਲੋਂ ਉਹਨਾਂ ਦੀ ਖਾਤਰ ਜਿਉਂਦਾ ਰਹਿਣਾ ਜ਼ਰੂਰੀ ਹੋ ਗਿਆ। ਪਰ ਉਦਾਸੀ ਨੇ ਮੈਨੂੰ ਪਿੰਜ ਕੇ ਰੱਖ ਦਿੱਤਾ। ਅੱਜ ਮੈਂ ਸਮਝਦਾ ਹਾਂ, ਜ਼ਿੰਦਗੀ ਨੂੰ ਠੀਕ ਆਦਰਸ਼ਕ ਪਹਿਲੂ ਤੋਂ ਸੋਚਣ ਵਾਲੀ ਘੜੀ ਮੇਰੇ ਸਾਥਣ ਨੇ ਪੈਦਾ ਕੀਤੀ। ਔਰਤ ਜ਼ਿੰਦਗੀ ਨੂੰ ਸਾਡੇ ਨਾਲੋਂ ਬਹੁਤਾ ਮਹਿਸੂਸ ਕਰਦੀ ਹੈ, ਕਿਉਂਕਿ ਉਹ ਹਮੇਸ਼ਾ ਮਜ਼ਲੂਮ ਰਹੀ ਹੈ। ਅੱਜ ਵੀ ਮੈਂ ਇਸਤਰੀ ਦੇ ਰੂਪ ਵਿੱਚ ਮਾਂ, ਵਹੁਟੀ ਅਤੇ ਧੀ ਲਈ ਲੋਚ ਰਿਹਾ ਹਾਂ, ਤਰਸ ਰਿਹਾ ਹਾਂ।" ਇੱਥੇ ਆ ਕੇ ਬਾਬਾ ਜੀ ਦਾ ਗਲਾ ਭਰ ਆਇਆ। ਉਹ ਦੋ ਖੇਤ ਕੁਝ ਨਾ ਬੋਲ ਸਕਿਆ। ਮੇਰੀ ਹਮਦਰਦੀ ਨੂੰ ਵੀ ਸ਼ਬਦ ਨਾ ਮਿਲੇ। ਸਾਰੇ ਰਾਹ ਸਾਨੂੰ ਕੋਈ ਨਹੀਂ ਮਿਲਿਆ ਸੀ। ਅਸੀਂ ਦਰਮਿਆਨੀ ਚਾਲ ਤੁਰੇ ਗਏ। ਮੇਰੀ ਜ਼ਿੰਦਗੀ, ਮਾਂ, ਘਰਵਾਲੀ ਤੇ ਧੀ ਮੇਰੇ ਕਾਰਨ ਮਜ਼ਲੂਮ ਬਣੀਆਂ ਰਹੀਆਂ। ਮੈਂ ਇੱਕੋ ਇੱਕ ਧੀ ਨੂੰ ਵੀ ਪਿਤਾ ਵਾਂਗ ਪਿਆਰ ਨਾ ਦੇ ਸਕਿਆ। ਇਸ ਦੀ ਵਿਹਲ ਵੀ ਈ ਕਦੋਂ ਸੀ? ਫਿਰ ਬਾਬਾ ਜੀ ਨੇ ਆਪ ਹੀ ਆਪਣੇ ਜਜ਼ਬਾਤ 'ਤੇ ਕਾਬੂ ਪਾ ਲਿਆ ਤੇ ਕਹਾਣੀ ਅੱਗੇ ਤੋਰੀ। ਘਰੋਂ ਮੈਂ ਪੁੱਤਰਾ ਨਿਕਲ ਤੁਰਿਆ ਸੀ ਭਿਆਨਾ। ਜੇਬ ਵਿੱਚ ਮੇਰੇ ਕੋਲ 5 ਰੁਪਏ ਸਨ। ਚੰਗੀ-ਚੰਗੀ ਜ਼ਮੀਨ ਗਹਿਣੇ ਪੈ ਚੁੱਕੀ ਸੀ। ਥੋੜ੍ਹੀ ਬਹੁਤ ਮਾਰੂ ਜਾਂ ਬੰਜਰ ਰਹਿੰਦੀ ਸੀ, ਪਰ ਘਰ ਦਾ ਗੁਜ਼ਾਰਾ ਕੋਈ ਚੰਗਾ ਨਹੀਂ ਸੀ ਹੋ ਰਿਹਾ। ਅਜਿਹੀ ਹਾਲਤ ਵਿੱਚ ਮੈਂ ਘਰ ਨੂੰ ਛੱਡ ਕੇ ਬਿਨਾਂ ਕਿਸੇ ਮਕਸਦ ਜਾਂ ਨਿਸ਼ਾਨਾ ਧਾਰੇ ਰੇਲ ਦੇ ਸਫ਼ਰ ਨੂੰ ਤੁਰ ਪਿਆ। ਰਾਹ ਵਿੱਚ ਸੋਚਦਾ ਸੀ, ਕਿੱਥੇ ਜਾਵਾਂ, ਨਾਨਕੀਂ ਜਾਂ ਕਿਤੇ ਹੋਰ? ਕੁਝ ਵੀ ਨਹੀਂ ਸੀ ਸੁੱਝਦਾ। ਪਿੰਡੋਂ ਰੇਲ ਦਾ ਸਟੇਸ਼ਨ 2 ਕੁ ਮੀਲ ਸੀ। ਖੂੰਡਾ ਮੇਰੇ ਹੱਥ ਵਿੱਚ ਅਤੇ ਨੀਲਾ ਚਾਦਰਾ ਸਿਰ 'ਤੇ ਰੱਖਿਆ ਹੋਇਆ ਸੀ। ਥੋੜ੍ਹੇ ਕੀਤਿਆਂ ਪਛਾਣਿਆ ਵੀ ਨਾ ਜਾ ਸਕਾਂ। ਰਾਹ ਵਿੱਚ ਮੈਨੂੰ ਸ਼ਹਿਰੋਂ ਆਉਂਦਾ ਆਪਣੇ ਪਿੰਡ ਦਾ ਇੱਕ ਆਦਮੀ ਮਿਲ ਪਿਆ। "ਸੁਣਾ ਬਾਈ ਕਰਮਿਆ, ਜੈਤੋ ਚੱਲਿਆਂ?" ਉਸ ਸੁੱਤੇ ਹੀ ਪੁੱਛਿਆ। "ਕਿਉਂ, ਜੈਤੋ ਕੀ ਐ?" "ਵਾਹ ਯਾਰ, ਤੈਨੂੰ ਨਹੀਂ ਪਤਾ? ਕਾਲੀਆ, ਉੱਥੇ ਮੋਰਚਾ ਗੱਡ ਦਿੱਤਾ ਏ। ਉੜਦੀ ਖ਼ਬਰ ਸੁਣੀ ਏ ਪਈ ਗੌਰਮਿੰਟ ਨੇ ਗੋਲੀ ਚਲਾ ਦਿੱਤੀ ਏ, ਪਰ ਲੋਕਾਂ ਦਾ ਵਿਹਾਰ ਫਿਰ ਵੀ ਤੁਰਿਆ ਹੀ ਜਾਂਦਾ ਏ।" "ਅੱਛਾ।" ਮੈਂ ਉੱਥੋਂ ਹੀ ਪਹਿਲੋਂ ਜੈਤੋ ਜਾਣ ਦਾ ਮਨ ਬਣਾ ਲਿਆ। ਮੇਰੀ ਜ਼ਿੰਦਗੀ ਨੂੰ ਸਿਆਸੀ ਮੋੜ ਦੇਣ ਵਾਲੀ ਇਹ ਸਿੱਧੀ-ਸਾਦੀ ਗੱਲ ਮੈਂ ਕਦੇ ਨਹੀਂ ਭੁੱਲ ਸਕਾਂਗਾ। "ਜੈਤੋ ਚੱਲਿਆ ਏਂ?" ਅਸਲ ਵਿੱਚ ਮੈਨੂੰ ਘੁੰਮਣ-ਘੇਰੀ ਵਿੱਚ ਬਿਨਾਂ ਹੱਥ ਮਾਰੇ ਕਿਨਾਰਾ ਮਿਲਿਆ ਸੀ। ਮੈਂ ਫੱਟ ਗੱਡੀ ਦਾ ਟਿਕਟ ਲੈ ਕੇ ਜੈਤੋ ਚਲਿਆ ਗਿਆ। ਉੱਥੇ ਲੋਕਾਂ ਦਾ ਅਥਾਹ ਜੋਸ਼ ਵੇਖ ਕੇ ਮੈਂ ਵੀ ਜਥੇ 'ਚ ਨਾਂ ਲਿਖਾ ਦਿੱਤਾ।
ਉਦੋਂ ਮੈਨੂੰ ਇਸ ਅਕਾਲੀ ਤਹਿਰੀਕ ਦਾ ਕੁਝ ਪਤਾ ਨਹੀਂ ਸੀ, ਕਾਹਦੇ ਵਾਸਤੇ ਲੜੀ ਜਾ ਰਹੀ ਹੈ, ਪਰ ਜੇਲ੍ਹ ਵਿੱਚ ਜਾ ਕੇ ਸਾਰੇ ਭੇਦ ਖੁੱਲ੍ਹ ਗਏ। ਇਸ ਤਰ੍ਹਾਂ ਮੈਂ ਪਹਿਲਾਂ ਧਾਰਮਿਕ ਜੱਦੋ-ਜਹਿਦ ਵਿੱਚ ਆ ਕੇ ਗ੍ਰਿਫ਼ਤਾਰ ਹੋਇਆ। ਰਿਹਾਈ ਪਿੱਛੋਂ ਹੋਰਾਂ ਸਿੰਘਾਂ ਨਾਲ ਅੰਮ੍ਰਿਤਸਰ ਸਰੋਪੇ ਲਈ ਸੱਦਿਆ ਗਿਆ। ਫਿਰ ਅੰਮ੍ਰਿਤਸਰ ਦੇ ਇੱਕ ਛੋਟੇ ਜਿਹੇ ਮੋਰਚੇ 'ਚ ਸਜ਼ਾ ਹੋਈ। ਐਤਕੀਂ ਸਾਡੇ ਨਾਲ ਕੁਝ ਕਾਂਗਰਸੀ ਲੀਡਰ ਵੀ ਗ੍ਰਿਫ਼ਤਾਰ ਹੋਏ ਸਨ। ਜੇਲ੍ਹ ਵਿੱਚ ਮੈਂ ਉਹਨਾਂ ਦੀ ਪਾਹ ਨਾਲ ਅਕਾਲੀ ਹੁੰਦਾ ਹੋਇਆ ਕਾਂਗਰਸੀ ਵੀ ਬਣਿਆ। ਜੇਲ੍ਹ ਵਿੱਚ ਲੀਡਰਾਂ ਰਾਹੀਂ ਪਤਾ ਲੱਗਾ ਕਿ ਗੁਰਦੁਆਰਿਆਂ ਦੀ ਆਜ਼ਾਦੀ ਤੇ ਹੋਰ ਬੰਧਨਾਂ ਤੋਂ ਛੁਟਕਾਰਾ ਜਿੰਨਾ ਚਿਰ ਅੰਗਰੇਜ਼ ਹਿੰਦੁਸਤਾਨ ਵਿੱਚ ਹੈ, ਨਹੀਂ ਮਿਲ ਸਕਦਾ। ਸਾਰੀਆਂ ਬਿਮਾਰੀਆਂ ਦੀ ਜੜ੍ਹ ਅੰਗਰੇਜ਼ ਸਾਮਰਾਜ ਹੈ। ਅਕਾਲੀ ਮੋਰਚਿਆਂ ਵੇਲੇ ਵੀ ਮੈਨੂੰ ਕੋਈ ਸੂਝ ਨਹੀਂ ਸੀ ਕਿ ਇਸ ਤਰ੍ਹਾਂ ਗੁਰਦੁਆਰੇ ਆਜ਼ਾਦ ਹੋ ਜਾਣਗੇ ਅਤੇ ਨਾ ਹੀ ਸਿਵਲ ਅਤੇ ਨਾ ਫੁਰਮਾਨੀ ਵੇਲੇ ਕਿ ਅੰਗਰੇਜ਼ ਦੇ ਮਾਲ ਦਾ ਬਾਈਕਾਟ ਕੀਤਿਆਂ, ਚਰਖਾ ਕੱਤਿਆਂ ਅਤੇ ਖੱਦਰ ਪਾਇਆਂ ਦੇਸ਼ ਆਜ਼ਾਦ ਹੋ ਜਾਵੇਗਾ। ਫਿਰ ਮੇਰੇ ਅੰਦਰ ਦੇਸ਼ ਭਗਤੀ ਦਾ ਜਜ਼ਬਾ ਜ਼ਰੂਰ ਜਾਗ ਪਿਆ ਸੀ। ਮੈਂ ਔਖੀ ਤੋਂ ਔਖੀ ਪ੍ਰੀਖਿਆ 'ਚੋਂ ਲੰਘਿਆ, ਪਰ ਮੇਰਾ ਸਿਰੜ ਨਾ ਡੋਲਿਆ। ਮੈਂ ਹਰ ਉਹ ਕੰਮ ਕਰਨ ਲਈ ਤਿਆਰ ਸੀ ਜਿਸ ਨਾਲ ਦੇਸ਼ ਆਜ਼ਾਦ ਹੋ ਸਕਦਾ। ਮੈਂ ਸਾਮਰਾਜ ਵਿਰੁੱਧ ਲੋਕ ਜਥੇਬੰਦੀਆਂ ਨੂੰ ਮਜ਼ਬੂਤ ਕੀਤਾ। ਸਿਵਲ ਨਾ ਫੁਰਮਾਨੀ ਵੇਲੇ ਤੱਕ ਮੈਂ ਤਿੰਨ ਵਾਰ ਜੇਲ੍ਹ ਜਾ ਚੁੱਕਾ ਸੀ ਅਤੇ 5 ਸਾਲ ਸੁੱਕੀ ਦਾਲ ਰੋਟੀ ਨਾਲ ਸਖ਼ਤ ਸਜ਼ਾ ਭੁਗਤ ਚੁੱਕਾ ਸੀ। ਐਤਕੀਂ ਵਾਰ ਮੈਨੂੰ ਜੇਲ੍ਹ ਵਿੱਚ ਗਦਰੀ ਬਾਬਿਆਂ ਨਾਲ ਵਾਹ ਪਿਆ, ਜਿਨ੍ਹਾਂ ਅੰਗਰੇਜ਼ ਦੀਆਂ ਪਹਿਲੀ ਵਾਰ ਜੜ੍ਹਾਂ ਹਿਲਾਈਆਂ ਅਤੇ ਜਿਨ੍ਹਾਂ ਦੀ ਉਮਰ ਕੈਦਾਂ ਤੇ ਫਾਂਸੀਆਂ ਨੇ ਕਾਂਗਰਸ ਦੇ ਪੈਰ ਹਿੰਦੁਸਤਾਨ ਵਿੱਚ ਲਾਏ। ਗਦਰੀ ਬਾਬਿਆਂ ਤੇ ਬੱਬਰ ਅਕਾਲੀਆਂ ਤੋਂ ਬਿਨਾਂ ਉਹਨਾਂ ਸਿਆਣੇ ਸਾਥੀਆਂ ਨੂੰ ਮਿਲਿਆ, ਜਿਹੜੇ ਰੂਸ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਦੁਨੀਆ 'ਚ ਪਹਿਲੀ ਬਣੀ ਹਕੂਮਤ ਵੇਖ ਕੇ ਆਏ ਸਨ। ਉਹਨਾਂ ਸਾਥੀਆਂ ਦੱਸਿਆ, ਕਾਂਗਰਸ ਹਿੰਦੁਸਤਾਨ ਵਿੱਚ ਅੰਗਰੇਜ਼ ਦੇ ਦਰੜੇ ਵਪਾਰੀਆਂ ਦੀ ਜਮਾਤ ਹੈ। ਅੰਗਰੇਜ਼ ਜਗੀਰਦਾਰਾਂ ਦੀਆਂ ਜਮਾਤਾਂ ਖੜ੍ਹੀਆਂ ਕਰਕੇ ਕਾਂਗਰਸ ਦੇ ਮੱਥੇ ਮਾਰ ਰਿਹਾ ਹੈ। ਹਿੰਦੁਸਤਾਨ ਦੇ ਜਗੀਰਦਾਰ, ਰਜਵਾੜੇ, ਨਵਾਬ ਅਤੇ ਝੋਲੀ ਚੁੱਕ ਮੁਸਲਿਮ ਲੀਗ, ਹਿੰਦ, ਹਿੰਦੂ ਮਹਾਂ ਸਭਾ ਆਦਿ ਫਿਰਕੂ ਪਾਰਟੀਆਂ ਨੂੰ ਪ੍ਰੈਸ ਅਤੇ ਸਟੇਜ ਰਾਹੀਂ ਚਲਾ ਰਹੇ ਸਨ। ਇੱਥੋਂ ਤੱਕ ਕਿ ਅਕਾਲੀ ਦਲ ਵਰਗੀ ਜਨਤਕ ਲਹਿਰ ਵੀ ਰਜਵਾੜਿਆਂ ਤੇ ਵੇਸਵਾਦਾਰਾਂ ਦੀ ਝੋਲੀ 'ਚ ਜਾ ਡਿੱਗੀ ਅਤੇ ਪੰਥ ਮਾਲਕ ਭੱਗੂਆਂ ਕੋਲ ਵੇਚ ਦਿੱਤਾ। ਅੱਜ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਕਾਂਗਰਸ ਦੇ ਹੱਥ ਮਜ਼ਬੂਤ ਕਰ ਰਹੀਆਂ ਹਨ, ਇਸ ਲਈ ਕਿ ਅੰਗਰੇਜ਼ ਸਾਮਰਾਜ ਦਾ ਫਸਤਾ ਵੱਢਿਆ ਜਾਵੇ। ਪਰ ਕਾਂਗਰਸ ਹੱਥ ਹਕੂਮਤ ਆ ਜਾਣ 'ਤੇ ਲਾਭ ਕੇਵਲ ਵਪਾਰੀ ਅਥਵਾ ਸਰਮਾਏਦਾਰ ਨੂੰ ਹੀ ਹੋਵੇਗਾ। ਸਮਾਜੀ ਸੂਝ ਦਿੰਦਿਆਂ ਉਹਨਾਂ ਸਮਝਾਇਆ, ਇਸ ਸਾਇੰਸ ਦੇ ਯੁੱਗ ਵਿੱਚ ਸਮਾਜ ਦੀਆਂ ਭੁੱਖ ਨੰਗ ਵਰਗੀਆਂ ਬਿਮਾਰੀਆਂ ਹਿੰਸਾ, ਪੂਜਾ ਪਾਠ ਅਥਵਾ ਕਿਸੇ ਵੀ ਪੁਰਾਣੇ ਸਿਧਾਂਤ ਨੂੰ ਲਾਗੂ ਕਰਕੇ ਦੂਰ ਨਹੀਂ ਕੀਤੀਆਂ ਜਾ ਸਕਦੀਆਂ।
ਇਤਿਹਾਸ ਸਾਨੂੰ ਦੱਸਦਾ ਹੈ, ਜਗੀਰਦਾਰੀ ਯੁੱਗ ਵਿੱਚ ਮੁਜ਼ਾਰੇ ਜਾਂ ਕਿਸਾਨ ਅਤੇ ਸਰਮਾਏਦਾਰੀ ਦੌਰ ਵਿੱਚ ਮਜ਼ਦੂਰ ਦੀ ਮਿਹਨਤ ਨੂੰ ਹਮੇਸ਼ਾ ਲੁੱਟਿਆ ਜਾਵੇਗਾ। ਸਮਾਜੀ ਸਾਇੰਸ ਦਾ ਮੋਟਾ ਅਸੂਲ ਹੈ ਕਿ ਜਦ ਪੈਦਾਵਾਰ ਸਾਂਝੀ ਹੋ ਜਾਵੇ, ਤਦ ਪੈਦਾਵਾਰ ਦੇ ਸਾਧਨ ਵੀ ਸਾਂਝੇ ਹੋਣੇ ਚਾਹੀਦੇ ਹਨ, ਨਹੀਂ ਤਾਂ ਆਰਥਿਕ ਢਾਂਚਾ ਹਮੇਸ਼ਾ ਲਈ ਉਖੜਿਆ-ਉਖੜਿਆ ਰਹੇਗਾ। ਪੁਰਾਣੇ ਦਾ ਢਹਾਣਾ ਤੇ ਨਵੇਂ ਦਾ ਉਸਰਨਾ ਕੁਦਰਤੀ ਹੈ। ਇਸ ਲਈ ਕਿਸਾਨ ਮਜ਼ਦੂਰ ਦਾ ਦੁੱਖਾਂ ਭਰਿਆ ਨਰਕੀ ਜੀਵਨ ਸਾਂਝੇ ਲੋਕ ਰਾਜ ਵਿੱਚ ਹੀ ਕਲਿਆਣਕਾਰੀ ਹੋ ਰਿੱਝ ਸਕੇਗਾ। ਕਿਸਾਨ ਦੇ ਸਿੱਧੇ ਲੋਕ ਖਲੋਣ ਲਈ ਜਗੀਰਦਾਰਾਂ ਦੀ ਛੁੱਟ ਲਾਹੁਣੀ ਬੜੀ ਜ਼ਰੂਰੀ ਹੈ। ਇਹ ਸੀ ਜਮਾਤੀ ਗਿਆਨ, ਜਿਸ ਮੇਰੇ ਸਾਹਮਣੇ ਕਿਸਾਨ ਮਜ਼ਦੂਰ ਦਾ ਭਵਿੱਖ ਰੌਸ਼ਨ ਕਰ ਦਿੱਤਾ। ਇਹੋ ਕਾਰਨ ਸੀ ਕਿ ਆਪਣੀ ਆਖ਼ਰੀ ਉਮਰ ਦੇ ਹਰ ਪਲ ਨੂੰ ਵੀ ਮੈਂ ਕਿਸਾਨ ਜਥੇਬੰਦੀਆਂ ਲਈ ਖਰਚ ਕੀਤਾ। ਦੂਜੀ ਗੁਰੂ ਗੋਬਿੰਦ ਸਿੰਘ ਜੀ ਦੀ ਮਿਸਾਲ ਮੇਰੇ ਸਾਹਮਣੇ ਸੀ। ਉਸ ਪਹਾੜੀ ਰਾਜਿਆਂ 'ਤੇ ਨਾ ਇਤਬਾਰ ਕਰਕੇ ਗਰੀਬ ਸਿੱਖਾਂ ਦੀ ਜਥੇਬੰਦੀ 'ਤੇ ਭਰੋਸਾ ਕੀਤਾ ਅਤੇ ਉੱਤਰੀ ਹਿੰਦੁਸਤਾਨ 'ਚ ਮੁਗਲ ਸ਼ਾਹੀ ਦਾ ਖਾਤਮਾ ਕਰਕੇ ਰੱਖ ਦਿੱਤਾ। ਅੱਜ ਸਾਂਝੇ ਲੋਕ ਰਾਜ ਦਾ ਨਿਸ਼ਾਨਾ ਮੇਰੇ ਅੱਗੇ ਹਨੇਰੀ ਰਾਤ ਵਿੱਚ ਵੀ ਧੁਰੋਂ ਤਾਰੇ ਵਾਂਗ ਚਮਕ ਰਿਹਾ ਸੀ। ਹੁਣ ਮੈਨੂੰ ਵਿਸ਼ਵਾਸ ਸੀ ਕਿ ਅੱਖਾਂ ਮੀਟ ਕੇ ਵੀ ਕਦਮ ਪੁੱਟੀ ਜਾਵਾਂ, ਗਲਤ ਨਹੀਂ ਹੋ ਸਕਦੇ। ਮੈਂ ਆਪਣੇ ਸਾਥੀਆਂ ਨਾਲ 13 ਵਰ੍ਹੇ ਅੰਗਰੇਜ਼ ਦੀ ਜੇਲ੍ਹ ਵਿੱਚ ਰਿਹਾ। ਅਸਾਂ ਇੱਕ ਪੜਾਅ ਜ਼ਰੂਰ ਮੁਕਾ ਲਿਆ ਹੈ, ਪਰ ਅਸਲ ਮੰਜ਼ਿਲ ਬਾਕੀ ਹੈ। ਅੱਜ ਕਾਂਗਰਸ ਰਾਜ ਨੇ ਸਾਡੀਆਂ ਭਵਿੱਖਬਾਣੀਆਂ ਨੂੰ ਠੀਕ ਸਾਬਤ ਕਰ ਦਿੱਤਾ। ਕਿਸਾਨ ਤੇ ਮਜ਼ਦੂਰ ਦੀ ਮੰਦਹਾਲੀ ਵੇਖ ਕੇ ਦਿਲ ਮੂੰਹ ਨੂੰ ਆਉਂਦਾ ਏ। ਕਾਕਾ, ਇਹ ਮੇਰੀ ਜ਼ਿੰਦਗੀ ਦਾ ਘੋਲ, ਇੱਕ ਮਾਰੂ ਜੱਟ ਜ਼ਿਹਨੀਅਤ ਤੋਂ ਅਕਾਲੀ, ਕਾਂਗਰਸੀ, ਕਿਸਾਨ ਸਭਾਈ ਤੇ ਲੋਕ ਸਾਥੀ ਤੱਕ। ਮੇਰੇ ਅੱਜ ਦੇ ਖ਼ਿਆਲ ਹੱਡ ਰਗੜਵੇਂ ਤਜਰਬੇ ਦਾ ਸਿੱਟਾ ਹਨ। ਦੁਨੀਆ ਭਰ ਦੇ ਕਾਮਿਆਂ ਨੂੰ ਜੁੜਦਿਆਂ ਤੇ ਅੱਗੇ ਵਧਦਿਆਂ ਹੁਣ ਕੋਈ ਨਹੀਂ ਰੋਕ ਸਕਦਾ। ਪੜ੍ਹ ਭਾਵੇਂ ਮੈਂ ਬਹੁਤਾ ਨਹੀਂ ਸੀ ਸਕਿਆ, ਪਰ ਲੋਕ ਗੋਚਰਾਂ ਜੇਲ੍ਹ ਵਿੱਚ ਸਾਥੀਆਂ ਨੇ ਪੜ੍ਹਾ ਦਿੱਤਾ। ਪਰ ਲੋਕ ਇਨਕਲਾਬ ਲਈ ਮੈਂ ਬੁੱਢੇ ਸਰੀਰ ਨਾਲ ਵੀ ਮੁਹਾਜ਼ ਦੇ ਸਿਪਾਹੀਆਂ ਵਾਂਗ ਡਟਿਆ ਖਲੋਤਾ ਹਾਂ ਅਤੇ ਆਖ਼ਰੀ ਦਮ ਤੱਕ ਲੜਦਾ ਰਹਾਂਗਾ। ਬਾਬਾ ਜੀ ਨੇ ਆਪ ਬੀਤੀ ਖ਼ਤਮ ਕੀਤੀ। ਅਸੀਂ ਕਹਿ ਸਕਦੇ ਹਾਂ, ਬਾਬਾ ਜੀ ਨੇ ਸਾਰੀ ਜ਼ਿੰਦਗੀ ਇੱਕ ਲੀਡਰ ਬਣ ਕੇ ਨਹੀਂ, ਸਗੋਂ ਇੱਕ ਮਜ਼ਬੂਤ ਸਿਪਾਹੀ ਵਾਂਗ ਜੱਦੋ-ਜਹਿਦ ਵਿੱਚ ਗੁਜ਼ਾਰੀ ਹੈ। ਲਹਿਰ ਵਿੱਚ ਕਈ ਵਾਰ ਕੱਚੇ-ਪੱਕੇ ਖ਼ਿਆਲਾਂ ਦਾ ਵਿਰੋਧ ਆਇਆ, ਪਰ ਬਾਬਾ ਜੀ ਨੇ ਹਮੇਸ਼ਾ ਸਾਬਤ ਕਦਮ ਰਹੇ। ਬਾਬਾ ਜੀ ਦੀ ਸ਼ਹਾਦਤ ਹਿੰਸਕ ਰਾਜ ਦੇ ਇਨਸਾਫ਼ ਦਾ ਪ੍ਰਤੱਖ ਦਿਵਾਲਾ ਹੈ। ਉਹ ਚਿਤਾ ਸੱਚਾਈ ਦੀ ਬਲ ਰਹੀ ਹੈ। ਸੱਚਾਈ ਹਮੇਸ਼ਾ ਉੱਚਾ ਉੱਠਦੀ ਹੈ, ਤਰੀਕ ਬਣਦੀ ਹੈ। ਸਾਥੀਓ, ਬਾਬਾ ਜੀ ਦਾ ਮਿਸ਼ਨ ਕਿਸਾਨ ਏਕਾ ਨਹੀਂ ਭੁੱਲਣਾ। ਬਾਬਾ ਜੀ ਆਪਣੀ ਸੰਜੀਦਗੀ 'ਚ ਕਦੇ ਲੇਲਨ ਦੇ ਸ਼ਬਦਾਂ ਆਖਿਆ ਕਰਦੇ ਸਨ, ਹਜ਼ਾਰ ਮੁਸ਼ਕਲਾਂ ਦੇ ਬਾਵਜੂਦ ਭਵਿੱਖ ਸਾਡਾ ਹੈ, ਕਿਉਂਕਿ ਅਸੀਂ ਸੱਚੇ ਹਾਂ, ਕਿਰਤੀ ਹਾਂ, ਲੜ ਰਹੇ ਹਾਂ। ਅਖੀਰ ਵਿੱਚ ਮੈਂ ਇੱਕ ਨਾਅਰੇ ਨਾਲ ਸਪੀਚ ਖ਼ਤਮ ਕਰਦਾ ਹਾਂ। ਬਾਬਾ ਕਰਮ ਸਿੰਘ ਜੀ ਜਿੰਦਾਬਾਦ, ਜਿੰਦਾਬਾਦ।
ਲੋਕਾਂ ਦੇ ਇਰਾਦੇ ਬਲਦੀ ਚਿਤਾ ਦੇ ਸਾਹਮਣੇ ਇੱਕ ਪ੍ਰਣ ਦੀ ਸ਼ਕਲ ਧਾਰਨ ਕਰ ਰਹੇ ਸਨ। ਖ਼ਾਮੋਸ਼ ਅਤੇ ਗੁੱਸੀਲੇ ਚਿਹਰੇ ਬਦਲੇ ਦੀ ਭਾਵਨਾ ਨੂੰ ਜਨਮ ਦੇ ਰਹੇ ਸਨ। ਲੋਕਾਂ ਦੀ ਤਾਕਤ ਜਾਗ ਰਹੀ ਸੀ। ਸੂਝ ਆਪਣੀ ਇਤਿਹਾਸਕਤਾ ਤੋਂ ਲਲਕਾਰ ਰਹੀ ਸੀ। ਕਿਰਤੀ ਸਰਮਾਓ, ਸੱਚਾਈ ਨੂੰ ਕੋਈ ਫਾਂਸੀ ਨਹੀਂ ਦੇ ਸਕਦਾ। ਜੱਦੋ-ਜਹਿਦ ਦੇ ਪੈਰੀਂ ਕੋਈ ਸੰਗਲ ਨਹੀਂ ਪਾ ਸਕਦਾ। ਚਰਨ ਸਹਿਜ ਨਾਲ ਉੱਠ ਕੇ ਉਹ ਥੜ੍ਹੇ ਕੋਲੇ ਆ ਗਿਆ। ਤਿਰਵਾਨੀ ਦੀਆਂ ਲਗਰਾਂ ਵਿੱਚ ਹਰ ਸੂਹਾ ਰੰਗ ਨਿੱਖਰ ਰਿਹਾ ਸੀ। ਚਰਨ ਨੇ ਸੱਜੀ ਬਾਂਹ ਉੱਚੀ ਚੁੱਕਦਿਆਂ ਪੁਕਾਰਿਆ, "ਖ਼ੂਨ ਮੇਰੀ ਕਲਮ ਦੇ ਮੂੰਹ ਅੱਜ ਸ਼ਹੀਦੋ ਆ ਗਿਆ। ਜਿੱਤ ਭਰਿਆ ਹੁਣ ਨਵਾਂ ਇਤਿਹਾਸ ਲਿਖਿਆ ਜਾ ਰਿਹਾ।" ਧੰਨਵਾਦ।